ਇਹ ਚਾਰ ਦੰਦ ਬੱਚਾ ਜੀ, 44 ਹਾਈਟ ਹੈ, 6 ਦੰਦ ਕੱਢ ਰਿਹਾ ਇਹਦੇ ਹਲੇ।
ਹਾਂ, ਕਿੰਨੀ ਹਾਈਟ ਕਰ ਜੂਗਾ ਤੇਰੇ ਮੁਤਾਬਕ ਬਈ?
ਇਹਦਾ ਕਰ ਜਾਓ ਜੀ 45 46 ਹਾਈਟ ਕਰ ਜਾਓ ਜੀ। ਚਾਰ ਦੰਦ ਬੱਚਾ ਹੈ ਜੀ, 45 ਹਾਈਟ ਹੈ ਇਹਦਾ।
45 ਹਾਈਟ, ਠੀਕ ਹੈ।
ਹਾਂਜੀ
ਇਹਦਾ ਕਿੰਨਾ ਮੰਗਿਆਗਾ?
ਹਾਂਜੀ, ਇਹਦਾ 1.5 ਲੱਖ ਰੁਪਏ ਮੰਗਦਾ ਜੀ।
ਇਹਦਾ ਕਿੰਨਾ ਲੱਖ? 1.5 ਲੱਖ।
ਹਾਂਜੀ
ਇਹ ਕਿਹੜੇ ਲਾਈਨ ਦਾ ਖੂਨ ਦਾ ਬੱਚਾ?
ਇਹ ਬਾਈ ਪਿਓ ਕੰਨੋਂ ਹੈਗਾ ਸੈਦੋ ਕੇ ਬਲੱਡ ਲਾਈਨ ਦਾ ਤੇ ਮਾਂ ਕੰਨੋਂ ਬਾਬੂ ਕੇ ਵਾਲੀ ਲਾਈਨ ਦਾ।
ਹਾਂ,
ਇਹ ਦੰਦ 6 ਆ ਬਾਈ, 43 ਇੰਚ ਹਾਈਟ ਹੈ ਇਹਦੀ ਹੁਣ।
ਆਇਓ ਬਈ ਮੁੱਲਾਪੁਰ ਬੱਕਰੀਆਂ ਦੀ ਮੰਡੀ। ਅੱਜ ਬੱਕਰੀਆਂ ਨਹੀਂ ਦਿਖਾਉਂਦੇ, ਅੱਜ ਤੁਹਾਨੂੰ ਆਹ ਵੀਡੀਓ ਦੇ ਵਿੱਚ ਇਕੱਲੇ ਬੱਕਰੇ ਦਿਖਾਉਣਾ ਵੀ ਬੱਕਰੇ ਆ ਰਹੇ ਨੇਗੇ, ਕਿਹੜੇ ਰੰਗਾਂ ਦੇ ਨੇ, ਸਾਰੇ ਦਿਖਾ ਦੇਣਾ ਤੁਹਾਨੂੰ। ਜਿਹੜਾ ਜਿਹੜਾ ਵੀ ਆਪਣੇ ਸਾਹਮਣੇ ਆਇਆ ਵਧੀਆ ਬੱਕਰਾ, ਤੁਹਾਨੂੰ ਉਹ ਸਾਰੇ ਦਿਖਾਵਾਂਗੇ, ਠੀਕ ਹੈ। ਹਾਂ ਬਈ, ਕੀ ਹਾਲ ਚਾਲ ਆ?
ਠੀਕ ਹੈ ਜੀ।
ਸੈੱਟ ਆ ਗੱਲਬਾਤ ਜਮਾ?
ਹਾਂਜੀ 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 ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਆ, ਚੜ੍ਹਦੀ ਕਲਾ ਕਹਿ ਇੱਕ ਵਾਰੀ। ਚੜ੍ਹਦੀ ਕਲਾ ਜੀ। ਹਾਂ, ਇਹਨੂੰ ਐ ਖੜਾ। ਇਹਦਾ ਨਾਮ ਹੈਗਾ ਗਾ ਇਮਰਾਨ ਹਾਸ਼ਮੀ, ਰਮਜ਼ਾਨ।
ਨਹੀਂ ਜੀ, ਰਮਜ਼ਾਨ।
ਰਾਮ, ਉਹ ਇਮਰਾਨ ਹਾਸ਼ਮੀ ਨਿਕਲ ਗਿਆ ਸੀਗਾ, ਰਮਜ਼ਾਨ ਆ, ਠੀਕ ਹੈ।
ਹਾਂਜੀ,
ਕਿੰਨੇ ਪੈਸੇ ਮੰਗਦੇ ਇਹਦੇ ਆਪਾਂ?
ਇਹਦਾ ਜੀ, ਇਹਦਾ ਪਰਸਨ ਵਾਲੇ ਕਰਾਂਗੇ ਵੀਰੇ ਵੀਡੀਓ ਜੇ ਲੋਕ।
ਹਾਂ, ਨਹੀਂ 1.5 ਲੱਖ 2 ਲੱਖ ਕੁਛ ਤਾਂ ਮੰਗੀ ਹੋਊਗਾ।
ਹਾਂ, ਇਹਦਾ ਉਹ 90,000 ਰੁਪਏ ਮੰਗਦਾ ਜੀ। ਹਾਂਜੀ ਹਾਂ, ਇਹ ਚਾਰ ਦੰਦ ਬੱਚਾ ਜੀ, 44 ਹਾਈਟ ਹੈ, 6 ਦੰਦ ਕੱਢ ਰਿਹਾ ਇਹਦੇ ਹਲੇ।
ਹਾਂ, ਮੰਗਦਾ ਕਹਿੰਦਾ, ਮੈਂ ਨਹੀਂ ਕਹਿੰਦਾ ਹੈਗਾ ਵੀ ਦੇਣਾ ਇੰਨੇ ਦਾ। ਹਾਂ, ਕਿੰਨੀ ਹਾਈਟ ਕਰ ਜੂਗਾ ਤੇਰੇ ਮੁਤਾਬਕ ਬਈ?
ਇਹਦਾ ਕਰ ਜਾਓ ਜੀ 45 46 ਹਾਈਟ ਕਰ ਜਾਓ ਜੀ।
ਹੁਣ ਕਿੰਨੀ ਦੱਸੀ ਹੈਗੀ?
ਹੁਣ ਇਹ 44 ਹਾਈਟ ਹੈ।
ਫਿਰ 45 ਤੋਂ ਫਿਰ ਤਾਂ ਵੱਧ ਕਰਨੀ ਚਾਹੀਦਾ, 47 ਦੇ ਨੇੜੇ ਤਾਂ ਜਾਣਾ ਚਾਹੀਦਾ ਗਾ।
ਹਾਂ, 45 47 ਕਰੂਗਾ, 47 ਹਾਂ ਨੇੜੇ ਜਾਣਗੇ ਜੀ।
ਠੀਕ ਆ, ਚਾਰ ਦੰਦ ਕਹਿਣਾ, 6 ਦੰਦ ਕੱਢ ਰਿਹਾ, 6 ਯਾਨੀ ਕਿ ਲਾਜ ਰਿਹਾ ਹੈਗਾ, ਠੀਕ ਹੈ।
ਹਾਂਜੀ ਹਾਂ, 6 ਦੰਦ ਕੱਢ ਰਹੇ ਜੀ। ਹਾਂਜੀ ਹਾਂ,
ਤੇ ਕੱਦ ਕਾਰ ਵਜਨ ਕਿੰਨਾ ਹੋਊਗਾ ਇਹਦਾ?
ਵਜਨ ਹੈਗਾ ਜੀ ਇਹਦਾ ਕੁਆਂਟਲ ਪਲੱਸ ਹੈ ਜੀ।
ਕੁਇੰਟਲ ਪਲੱਸ, ਕੁਇੰਟਲ ਦੇ ਪਲੱਸ ਵਜਨ।
ਹਾਂਜੀ,
ਇਹਦਾ ਪਿਓ ਦਾ ਕਿੰਨਾ ਕੱਦ ਹੋਊਗਾ ਤੇਰੇ ਮੁਤਾਬਕ ਬਾਈ?
ਪੂਰੇ ਮੋਟੇ ਹੱਡ ਪੈਰ ਵਾਲਾ ਬਾਈ।
ਹੈਂ, ਇਹਦੇ ਪਿਓ ਦਾ ਕਿੰਨਾ ਕੱਦ ਸੀਗਾ?
ਹਾਂਜੀ, ਇਹਦਾ ਪਿਓ ਦਾ ਵੀ ਕਿ ਆਪਾਂ ਲੈ ਕੇ ਆਂਦੇ ਇਹ ਬੱਚਾ, ਉਹਨਾਂ ਦਾ 47 48 ਹਾਈਟ ਸੀਗਾ, ਸ਼ੇਰਾ ਹੀ ਬੱਚਾ ਸੀ। ਹਾਂ ਆਹ ਬਰੀਡ ਵਾਲੇ ਆ ਪੂਰੇ।
ਠੀਕ ਆ, ਯਾਨੀ ਕਿ ਬਰੀਡ ਵਾਲਾ ਬੱਚਾ ਹੈਗਾ, ਕੋਈ ਫਲਟ ਤਾਂ ਨਹੀਂਗਾ, ਕਮੀ ਪੇਸ਼ੀ?
ਨਹੀਂ ਨਹੀਂ ਨਹੀਂ, ਪੂਰੇ ਬੱਚੇ ਇਹਦੇ ਪੂਰੇ ਕੁਆਲਿਟੀਦਾਰ ਬੱਚੇ ਆਉਂਦੇ।
ਅੱਛਾ, ਨਹੀਂ ਕੋਈ ਅੰਗ ਤੁਰਨ ਫਿਰਨ ਚ ਤਾਂ ਨਹੀਂ ਘਾਟ ਹੈਗੀ ਇਹਨੂੰ?
ਹਾਂ, ਨਹੀਂ ਨਹੀਂ ਜੀ, ਪੂਰੇ ਹੱਡ ਪੈਰ ਤੁਸੀਂ ਦੇਖ ਸਕਦੇ ਹੋ ਕਿੰਨੇ ਮੋਟੇ ਹੱਡ ਪੈਰ। ਇਹ ਤਾਂ 2 ਕੁਆਂਟਲ ਵੀ ਵਜਨ ਝੇਲ ਲਊਗਾ, ਵਜਨ ਕਰਨਾ ਹੋਵੇ ਤਾਂ।
ਆਹ ਇੰਨਾ ਵਜਨ ਲੈ ਕੇ ਵੀ ਤੁਰੂਗਾ ਇਹ?
ਹਾਂ, ਪੂਰੇ ਹੱਡ ਪੈਰ ਮੋਟਾ ਲੈ ਤੁਰ ਪੈਂਦੇ ਆ ਤਾਂ ਬੱਕਰਾ 2.5 2.5 3 3 ਕੁਆਂਟਲ ਦੇ ਫਿਰਦੇ ਆ।
ਅੱਛਾ, ਠੀਕ ਹੈ।
ਹਾਂ,
ਬੱਕਰਾ ਬੜਾ ਬਈ ਸੋਹਣਾ ਗਾ, ਪੂਰੀ ਘੈਂਟ ਚੀਜ਼ ਹੈਗੀ। ਸਿੰਗ ਸੁੰਗ ਪੂਰੇ ਕੈਮ ਲੱਗੇ ਹੋਏ ਨੇਗੇ, ਮੂੰਹ ਮੱਥਾ ਵਧੀਆ ਸਾਹਮਣੇ ਹੋਇਆ। ਕੰਨ ਕਿੰਨਾ ਇੰਚ ਹੋਊਗਾ ਇਹਦਾ?
ਕੰਨ ਇਹਦਾ ਜੀ ਹੋਊਗਾ ਜੀ 16 17 ਇਹਦਾ ਹੈਗਾ।
16-17 ਇੰਚ ਹੈਗਾ। ਇਹ ਬੱਲ ਬੱਲ ਜਗ੍ਹਾ ਤੋਂ ਕਰੀ ਜਾਂਦਾ,
ਹਾਂ, ਇਹਦਾ ਬਾਸ ਬੱਕਰੀਆਂ ਕਰਕੇ।
ਹੇਰਵਾ ਕਰਦਾ।
ਹਾਂ
ਹਾਂ, ਐ ਕਹਿ ਵੀ ਹੇਰਵਾ ਕਰਦਾ ਹੈਗਾ। ਬਹੁਤ ਸੋਹਣਾ ਜਿੱਡਾ ਆਪ ਆ ਇਹ ਰਮਜ਼ਾਨ, ਓਡਾ ਇਹਦਾ ਭਾਈ ਬੱਕਰਾ ਗਾ, ਠੀਕ ਹੈ। ਇਹਦੇ ਉੱਪਰ ਹੀ ਜਾਊਗਾ ਬੱਕਰਾ ਤੇ ਤੇਰੇ ਤੋਂ ਉੱਪਰ ਕੱਦ ਕਰ ਜੂਗਾ ਨਾ, ਠੀਕ ਆ।
ਹਾਂਜੀ, ਇਹਦਾ ਆਪਣੇ ਉੱਪਰ ਹੀ ਹਾਂ ਉੱਪਰ ਕਰੂਗਾ। ਹਾਂਜੀ ਹਾਂਜੀ, ਕਿਵੇਂ?
ਠੇਕੇ ਲਾ ਲੇ, ਠੇਕੇ ਲਾ ਲੇ, ਸੀਜ਼ਨ ਵਿਆਹਾਂ ਦਾ, ਵਿਆਹਾਂ ਦਾ ਸੀਜ਼ਨ ਲਾ ਲਿਆ।
ਹਾਂ ਹਾਂ ਹਾਂ, ਚੱਲੀ ਜਾਂਦਾ ਹੁਣ ਵੀ।
ਹੁਣ ਇਹ ਇਸੇ ਕੰਮ ਤੇ ਆ, ਵੈਸੇ ਤਾਂ ਇਸੇ ਕੰਮ ਤੇ ਹੁੰਦਾਗਾ।
ਹਾਂਜੀ, ਹੁਣ ਇਸੀ ਕੰਮ 'ਚ।
ਬੰਦੇ ਰੱਖੇ ਹੋਏ ਨੇ। ਕਿੰਨੇ ਬੰਦੇ ਰੱਖੇ ਹੋਏ ਨੇ
ਹਾਂਜੀ, ਆਪਣੇ ਜੀ ਜਿਸ ਤਰ੍ਹਾਂ ਕੰਮ ਹੁੰਦਾ ਉਸੇ ਤਰ੍ਹਾਂ ਬੰਦੇ ਹੁੰਦੇ ਆ ਜੀ।
ਜਿਸ ਤਰ੍ਹਾਂ ਕੰਮ?
ਹਾਂ, ਕੰਮ ਦੇ ਹਿਸਾਬ ਨਾਲ ਬੰਦੇ।
ਠੀਕ ਆ। ਉਹ ਬੱਕਰਾ ਚੱਲ ਆ ਜਾਂਦਾ ਵੀ ਉਹਨੂੰ ਵੀ ਦਿਖਾਈਏ।
ਉਹ ਵੀ ਬੱਕਰੇ ਆਪਣੇ ਹੀ ਆ ਜੀ।
ਇਹ ਵਿਆਹ ਲਾਉਂਦਾ, ਵਿਆਹ ਪਕਾਉਂਦਾ ਗਾ, ਗੁਲਾਬ ਜਾਮਣਾ, ਲੱਡੂ, ਬਰਫੀਆਂ, ਦਾਣਾ, ਬੂੰਦੀ, ਪਕੌੜੇ, ਕੁਛ ਬਣਾਉਣਾ ਹੋਵੇ ਇਹਨੂੰ ਲੈ ਜਾ ਕਰੋ। ਇਹ ਬੰਦਾ ਭੇਜੂਗਾ, ਪਰ ਆਪ ਨਹੀਂ ਆਉਂਦਾਗਾ। ਆਪ ਤਾਂ ਇਹਨੇ ਬੱਕਰੇ ਵੇਚਣੇ ਨੇਗੇ।
ਨਹੀਂ ਨਹੀਂ, ਆਪ ਵੀ ਜਾਈਦਾ ਜੀ, ਆਪ ਵੀ ਜਾਂਦੇ।
ਹੈਂ, ਆ ਵੀ ਜਾਈਦਾਗਾ।
ਹਾਂ ਹਾਂ, ਸਾਰਾ ਕੁਝ ਜਿਹੜਾ ਮਰਜ਼ੀ ਹੋਵੇ ਜੀ, A to Z ਪੂਰਾ ਹਲਵੇ ਦਾ ਭਾਜੀ ਲੈ ਕੇ ਸਭ ਕੁਝ, ਮਿਠਾਈਆਂ ਲੈ ਕੇ।
ਕੀ ਕੀ ਬਣਾ ਲੈਣਾਗਾ? A to Z। ਅੱਛਾ, ਸਾਰਾ ਕੁਛ, ਗੋਲ ਗੱਪੇ, ਦਹੀਂ ਭੱਲੇ,
ਹਾਂ, ਜਿਹੜਾ ਮਰਜ਼ੀ ਹੋਵੇ ਕੰਮ ਹਲਵੇ ਦਾ, ਵਿਆਹ ਸ਼ਾਦੀ, ਹਾਂ, A to Z।
ਸਾਰਾ ਐਨ A to Z। ਠੇਕਾ ਵੀ ਲੈ ਲੈਣਾ?
ਹਾਂ, ਮਿਠਾਈ ਠੇਕਾ ਹੀ ਲੈਂਦੇ ਆਪਾਂ, ਦਿਹਾੜੀ ਤੇ ਨਹੀਂ ਕਰਦਾ, ਠੇਕੇ ਹੀ ਲੈਂਦੇ ਹਾਂ।
ਅੱਛਾ, ਠੇਕਾ ਲੈਣਾ, ਠੇਕਾ ਲੈਂਦਾ ਬਈ ਜੇ ਠੇਕੇ ਵਾਲੇ ਆਏ ਹੋ ਇਹਦੇ ਕੋਲੇ, ਮੁੰਡੇ ਕੋਲੇ।
ਹਾਂਜੀ ਹਾਂ ਹਾਂਜੀ, ਇਹਦਾ 70,000 ਰੁਪਏ ਮੰਗਦੇ ਜੀ।
ਤੇ ਇਹਦਾ ਕੀ ਮੰਗਿਆਗਾ? ਇਹਦਾ ਕੀ ਮੰਗਿਆਗਾ?
ਇਹ 6 ਦੰਦ ਬੱਚਾ, 43 ਸਾਈਡ ਹੈ।
ਇਹਨੂੰ ਐਂ ਕਰ ਲਾ, 6 ਦੰਦ ਬੱਚਾ, 43 ਹਾਈਟ, ਵਜਨ ਦਾ ਹੋਊਗਾ 70-75 ਕਿਲੋ,
ਨਹੀਂ ਜੀ, ਇਹਦਾ 90 ਪਲੱਸ ਹੈ ਜੀ।
90 ਪਲੱਸ।
ਹਾਂ,
ਇਹ ਖੜਨ ਵਾਲਾ ਬੱਕਰਾ ਨਹੀਂਗਾ। ਚੱਲ ਇਹਨੂੰ ਛੱਡ ਦੇ, ਛੱਡ ਦੇ, ਛੱਡ ਦੇ।
ਵਾਲਾ ਗਰਮ ਹੈ।
ਇਹ ਬਾਹਲਾ ਤੰਗ, ਇਹ ਬਾਹਲਾ ਤੰਗ ਕਰਦਾ ਹੈਗਾ।
ਇਹ ਸਭ ਤਿੰਨ ਇਕੱਠੇ ਹੋ ਗਏ ਨਾ, ਇਸ ਲਈ।
ਇਕੱਠੇ ਹੋ ਗਏ। ਹਾਂ, ਮੁੱਲ ਤਾਂ ਨਹੀਂ ਲੱਗਿਆ ਇਹਨਾਂ ਤੇ ਹਲੇ?
ਹਾਂ, ਤਿੰਨ ਬੱਕਰੇ ਇਕੱਠੇ ਹੋ ਗਏ ਨੇ ਇੱਕ ਦੂਜੇ ਨੂੰ ਦੇਖ ਕੇ। ਇਹਦੇ ਮੁੱਲ ਲੱਗ ਗਿਆ ਜੀ।
ਵਧੀਆ ਲੱਗ ਗਿਆ,
ਹਾਂ, ਇਹਦਾ 45 ਕੇ ਲੱਗਿਆ ਜੀ ਅੱਜ।
ਲੱਗ ਗਿਆ 45।
ਹਾਂ
ਠੀਕ ਆ, ਯਾਨੀ ਕਿ ਤਾਂ ਜਾ ਕੇ ਦੇਣਾਗਾ।
ਹਾਂਜੀ, ਇਹ ਤਾਂ ਬੱਚਾ ਹੀ ਹਾਲੇ ਜੀ, ਤੁਹਾਨੂੰ ਪਤਾ ਮੋਟੇ ਹੱਡਾ ਪੈਰਾਂ ਦਾ ਬੱਚੇ।
ਇਹ ਤਾਂ ਐ ਮੰਨ ਕੇ ਚੱਲ ਵੀ 55 ਦੇ ਉੱਪਰ ਜਾ ਜਾ ਕੇ ਦਊਗਾ। ਠੀਕ ਆ, ਨੇੜੇ ਤੇੜੇ ਨਹੀਂ ਖੜ।
ਨੱਕ ਨੁੱਕ ਦੇਖ ਸਕਦੇ ਹੋ ਬੱਚੇ ਦੇ, ਕਿਸੇ ਪਾਸੇ ਕੁਆਲਿਟੀ ਤੋਂ ਘੱਟ ਹੋਵੇ ਤਾਂ ਫਿਰ ਕਹਿ ਸਕਦੇ ਹੋ।
ਕਿੰਨੀ ਹਾਈਟ ਕਰ ਜੂ ਇਹ ਵੀ?
ਇਹ ਤਾਂ 43 ਹੈਗਾ ਜੀ, ਇਹ 45 ਜਾਊਗਾ ਜੀ।
45 ਜਾਊਗਾ ਨਾ, ਖੁੱਲਾ ਜਾਊਗਾ।
ਹਾਂ, 2-3 ਇੰਚ ਤਾਂ ਹੱਲੇ ਕਰ ਜਾਊ।
ਹੱਡਾਂ ਪੈਰਾਂ ਦੇ ਖੁੱਲੇ, ਹੱਡਿਆਂ ਪੈਰਾਂ ਦੇ ਖੁੱਲੇ ਬੱਕਰੇ ਨੇ।
ਹਾਂ, ਹੱਡਾ ਪੈਰਾਂ ਦਾ ਮੂਲਾ ਖੁੱਲੇ ਡੁੱਲੇ ਆ ਜੀ।
ਇੱਕ ਬੱਕਰਾ ਹੋਰ ਇਹਦੇ ਕੋਲੇ।
ਹਾਂ
ਬੱਕਰਾ ਇੱਕ ਖੜਾਉਣਾ ਔਖਾ ਹੋ ਜਾਂਦਾ ਯਾਰ, ਤਿੰਨ ਕਿਵੇਂ ਖੜਾ ਲੇਗਾ ਤੂੰ? ਹੈਂ, ਬੱਕਰਾ ਇੱਕ ਬੰਨਣਾ ਔਖਾ ਹੋ ਜਾਂਦਾ ਘਰੇ।
ਹਾਂਜੀ, ਇਹ ਤਾਂ ਕੋਈ ਚੱਕਰ ਨਹੀਂ।
ਬੱਕਰੀ ਵਾਲਾ ਬੰਦਾ ਕਹਿੰਦਾ ਹੁੰਦਾ ਇੱਕ ਬੱਕਰਾ ਰੱਖਾਂਗੇ, ਬਾਕੀ ਵੇਚ।
ਨਹੀਂ, ਉਹ ਤਾਂ ਫਿਰ ਮਾਲ ਵਾਲੇ ਕੋਲ ਹੁੰਦਾ ਜੀ, ਆਪਾਂ ਤਾਂ ਚਾਹੇ 10 ਹੋ ਜਾਵੇ, ਆਪਾਂ 10 ਨੂੰ ਖਾ ਲਵਾਂਗੇ।
ਅੱਛਾ,
ਆਹ ਦੇਖ ਸਕਦੇ ਹੋ ਜੀ ਬੱਚਾ,
10। ਆਹ ਦੇਖ ਬਈ, ਪੂਰਾ ਸਿਰੇ ਦਾ ਬੱਚਾ ਦਿਖਾਉਣਗੇ।
4 ਦਾ ਬੱਚਾ ਹੈ ਜੀ, 45 ਹਾਈਟ ਹੈ ਇਹਦਾ।
45 ਹਾਈਟ, ਠੀਕ ਹੈ।
ਹਾਂਜੀ
ਇਹਦਾ ਕਿੰਨਾ ਮੰਗਿਆਗਾ?
ਹਾਂਜੀ, ਇਹਦਾ 1.5 ਲੱਖ ਰੁਪਏ ਮੰਗਦਾ ਜੀ।
ਇਹਦਾ ਕਿੰਨਾ ਲੱਖ? 1.5 ਲੱਖ।
ਹਾਂਜੀ,
1.5 ਲੱਖ ਮੰਗਿਆ ਬਈ। ਵਜਨ ਦਾ ਕੀ ਆ?
ਵਜਨ ਇਹਦਾ ਜੀ ਹੋਊਗਾ 90-95 ਕਿਲੋ ਹੋਊਗਾ ਜੀ।
90। ਝਾਲਰ ਝੂਲਰ ਦੇਖੀ ਬਈ, ਆਹ ਦੇਖੀ, ਚਮੜਾ ਬਹੁਤ ਮੋਟਾ ਲੱਗਿਆ ਹੈਗਾ, ਚੰਮ ਦਾ ਮੋਟਾ ਹੈਗਾ ਇਹ।
ਝਾਲਰ ਬਹੁਤ ਹੈ ਜੀ। ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਹੈਗਾ।
ਜੇ ਬੱਕਰੇ ਦਾ ਚੰਮ ਹੀ ਨਾ ਮੋਟਾ ਹੋਵੇ ਤਾਂ ਸਵਾਦ ਵੀ ਨਹੀਂ ਆਈ ਨਹੀਂ ਕਿਸੇ ਗੱਲਬਾਤ ਦਾ ਨਾ।
ਹਾਂ, ਨੱਕ ਨੁੱਕ ਦੇਖ ਸਕਦੇ ਹੋ, ਕੰਨਾਂ ਤੋਂ।
ਸਿੰਗਾਂ ਤੋਂ ਲਾ ਲਓ, ਨੱਕ ਐਂ ਹੈਗਾ ਜਿਵੇਂ ਤੋਤੇ ਦਾ ਨੱਕ ਹੁੰਦਾਗਾ, ਠੀਕ ਹੈ।
ਹੂੰ ਹਾਂ,
ਤੋਤਾਪੁਰੀ ਕਰਾਉਸ ਨਾ ਸਮਝ ਲਿਓ, ਤੋਤਾਪੁਰੀ ਨਹੀਂ ਹੈਗਾ, ਪਿਓਰ ਬੀਟਲ ਦੇ ਵਿੱਚ ਹੈਗਾ, ਠੀਕ ਆ।
ਹਾਂ ਹਾਂ, ਪਿਓਰ।
ਕਈ ਵਾਰ ਬੰਦੇ ਉਹੀ ਕਮੈਂਟ ਕਰੀ ਜਾਂਦੇ ਹੁੰਦੇ ਨੇ।
ਲੈਂਥ ਲੁੰਥ ਬਹੁਤ ਹੈ, ਪੂਰਾ ਲੰਬਾ ਹੀ ਜੋ।
ਲੰਬਾਈ ਦਾ ਬਹੁਤ ਹੈਗਾ ਨਾ, ਠੀਕ ਹੈ।
ਹਾਂ,
ਹਾਈਟ ਕਿੰਨੀ ਕਰ ਸਕਦਾ ਇਹ?
ਇਹ ਤਾਂ ਜੀ ਕਰ ਜਾਓਗੇ 47 48 ਕਰ ਜਾਓ ਜੀ, 45 ਤਾਂ ਹੋਣਾ ਜੀ, ਹਾਲੇ 3-4 ਇੰਚ ਹੋਰ ਕਰ ਜਾਣਾ ਸਾਹ।
ਕਰ ਜਾਣਗਾ।
ਹਾਂ ਜੇ ਹਾਂ ਸਾਊ ਹੈ।
ਇਹ ਬੱਕਰਾ ਸਾਊ ਹੈ ਨਾ, ਉਹ ਵਾਲਾ ਉਹ ਸੀਗਾ ਭੇਡ ਜਾ।
ਹਾਂ, ਉਹ ਦੋਨੋਂ ਥੋੜਾ ਤੇਜ਼ ਹੈ।
ਸਹੀ ਗੱਲ ਆ। ਇਹ ਬੱਕਰਾ ਬੜਾ ਸੋਹਣਾ, ਇਹ ਤੁਰਦਾ ਫਿਰਦਾ ਸਹੀ ਆ।
वो है ਪੂਰਾ ਇੱਕਦਮ ਤੋਰ ਫਿਰ ਕੇ ਦੇਖੋ ਬੱਚਾ, ਖੋਲਾ ਛੱਡ
ਹਾਂ, ਤੋਰ ਫਿਰ, ਤੋਰ ਤੋਰ ਲੈ ਪੂਰਾ ਆ ਜੋਦਾ ਪਲਿਆ ਦੇਖੋ।
ਲੈ, ਜਾਂ ਜਿੱਥੇ ਮਰਜ਼ੀ ਛੱਡ ਦੋ ਬੱਚਾ।
ਛੱਡ ਦੇ, ਛੱਡ ਦੇ।
ਲੈ ਲੈ ਲੈ
ਬਹੁਤ ਸੋਹਣਾ ਬੱਕਰਾ ਹੈਗਾ, ਪੂਰਾ ਕੁਆਲਿਟੀ ਵਾਲੀ ਚੀਜ਼ ਹੈਗੀ, ਵਧੀਆ ਬਣਦਾ ਤਣਦਾ ਹੈਗਾ।
ਲੈ ਲੈ, ਦੇਖ ਹੈ ਪੂਰਾ।
ਬੱਕਰੀਆਂ ਲਾਉਂਦਾ ਹੈਗਾ।
ਮੈਂ ਕਹਿੰਦਾ ਗਾਲੇ ਛੱਡ ਦੇ ਇਹਦੇ ਮੇਮਣੇ।
ਕਿੰਨੇ ਪੈਸੇ ਲੈਣਾ ਦੇ ਬੱਕਰੀ ਭਰਾਈ ਦੇ?
ਹਾਂਜੀ, 3000 ਰੁਪਏ ਜੀ ਇਹਦਾ, 3000 ਰੁਪਏ।
ਕਿੰਨੇ ਪੈਸੇ ਹੈ? 3000 ਰੁਪਏ ਲੈਂਦਾ ਬੱਕਰੀ ਭਰਾਈ ਦਾ। ਐ ਮੰਨ ਕੇ ਚੱਲੋ ਵੀ ਦੋ ਬੱਕਰੀਆਂ ਦਾ ਭਰੀ ਦਊਗਾ ਇੱਕ ਦਿਨ ਚ।
ਐ ਤਾਂ ਚਾਰ ਬੱਕਰੀਆਂ ਭਰਾ ਲਾ।
ਨਾ ਐ ਮਾਰਨਾ ਥੋੜੀ ਹੈਗਾ।
ਨਹੀਂ ਨਹੀਂ, ਮਤਲਬ ਉਹ ਗੱਲ ਕਰਦੇ, ਮਤਲਬ ਆਪਾਂ ਫਿਰ ਡੇਲੀ ਚਾਰ ਬੱਕਰੀਆਂ ਥੋੜ੍ਹਾ ਭਰਾਉਣਾ, ਦਿਹਾੜੀ ਤੇ ਗੱਲ ਕਰਦਾ ਉਹ ਤਾਂ ਚਾਹੇ ਚਾਰ ਭਰਾ ਲਾ ਇੱਕ ਦਿਨ 'ਚ।
ਚਾਰ ਬੱਕਰੀਆਂ ਜਾਣੀ ਕਿ 1000 ਰੁਪਏ ਖਰਚਾ ਵੀ ਹੋਊਗਾ ਇਹਦਾ,
ਆ ਖਰਚਾ ਤਾਂ ਜੀ ਹੈਗਾ ਯਾਰ ਰੋਜ਼ ਦਾ 1000 ਰੁਪਏ ਇਹਨਾਂ ਦੇ, ਤਾਂ ਹੀ ਬੱਕਰੇ ਪਾਲਦੇ, ਨਹੀਂ ਤਾਂ ਹੁਣ ਚਾਰ ਦੰਦ 'ਚ 45 ਇੰਚ ਕਿਵੇਂ ਕਰ ਜਾਊ ਜੀ?
1000 ਰੁਪਏ ਤਾਂ ਹੋਊਗਾ। ਸਹੀ ਗੱਲ ਆ, ਗੱਲਾਂ ਨਾਲ ਤਾਂ ਕਰਦਾ ਨਹੀਂ, ਨਾ ਹੀ ਪੱਤੇ ਖਾ ਕੇ ਕਰੇ, ਨਾ ਹੀ ਪੱਤੇ ਖਾ ਕੇ ਕਰੇ, ਨਾ ਹੀ ਗੱਲਾਂ ਨਾਲ ਕਰੇ।
ਹਾਂ, ਗੱਲਾਂ ਨਾਲ ਕਰਦਾ ਨਹੀਂ ਜੀ, ਇਹਦੇ ਮਗਰ ਪਾਉਣਾ ਪੈਂਦਾ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਹਾਈਟ ਬਹੁਤ ਜ਼ਿਆਦਾ ਹੈਗੀ। ਠੀਕ ਹੈ, 1000 ਰੁਪਈਆ ਖਰਚਾ ਤੇ ਆਪਦਾ ਖਰਚਾ ਕੱਢਦਾ ਯਾਨੀ ਕਿ 3000 ਰੁਪਈਆ, ਤੇ ਬੱਚੇ ਵੀ ਬਹੁਤ ਸੋਹਣੇ ਪਾਉਂਦਾ ਹੋਊਗਾ।
ਹਾਂਜੀ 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 ਹਾਂਜੀ।
ਚੱਲ ਠੀਕ ਆ ਬਾਈ।
ਪੂਰੇ ਸਿਰੇ ਠੀਕ ਹੈ ਜੀ, thank you.
ਹੈ Imran, Imran ਦਾ ਧੰਨਵਾਦ ਕਰਦੇ, ਰਮਜ਼ਾਨ ਬਾਈ।
ਰਮਜ਼ਾਨ ਹੈ ਇਮਰਾਨ ਨੇ।
ਠੀਕ ਆ, ਆਜੋ ਹੋਰ ਦਿਖਾ ਦਨੇ ਬੱਕਰਾ ਇੱਕ ਅੱਧਾ। ਇਹ ਵੀ ਇੱਕ ਬੋਕ ਹੋਰ ਦਿਖਾ ਦਨੇਗੇ। ਆਹ ਬੋਕ ਹੈਗਾ ਲੋਹੇ ਰੰਗ ਦਾ, ਪੱਕੇ ਲੋਹੇ ਰੰਗ ਦਾ ਬੋਕ। ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਬਹੁਤ ਵਧੀਆ।
ਸਲੂਨ ਵਾਲਾ ਮੁੰਡਿਆ, ਇਹ ਮੁੰਡਾ ਸਲੂਨ ਵਾਲਾ ਗਾ। ਠੀਕ ਹੈ, ਸਲੂਨ ਦਾ ਕੰਮ ਕਰਦਾ। ਇਹ ਗੱਲ ਤੋਂ ਸਿੱਖਣ ਵਾਲੀ ਮਿਲਦੀ ਆ ਵੀ ਜਿੰਨੇ ਮੰਡੀ 'ਚ ਹੋ ਪਰ ਬਾਈ ਆਉਂਦੇ ਨੇ ਬੱਕਰੇ ਬੱਕਰੀਆਂ ਵੇਚਣ, ਬੱਕਰੇ ਵੀ ਵੇਚਦੇ ਨਾਲ ਕਿਸੇ ਨਾ ਕਿਸੇ ਦਾ ਸਾਰਿਆਂ ਦਾ ਕੋਈ ਨਾ ਕੋਈ ਕੰਮ ਜ਼ਰੂਰ ਹੋਰ ਹੁੰਦਾ ਗਾ। ਠੀਕ ਹੈ, ਇਹ ਗੱਲ ਸਿੱਖਣ ਨੂੰ ਮਿਲਦੀ ਵੀ ਤੁਸੀਂ ਵੀ ਕੋਈ ਨਾ ਕੋਈ ਕੰਮ ਨਾਲ ਵਿੱਢੀ ਰੱਖੋ ਨਾ ਬਾਈ।
ਠੀਕ ਹੈ ਬਾਈ।
ਠੀਕ ਹੈ ਨਾ, ਸਹੀ ਗੱਲ ਕਹੀ ਆ ਮੈਂ, ਮਾੜੀ ਤਾਂ ਨਹੀਂ ਕਹੀ?
ਹਾਂ ਹਾਂ, ਓਕੇ ਬਾਈ। ਨਹੀਂ ਨਹੀਂ, ਓਕੇ ਬਾਈ।
ਠੀਕ ਹੈ, ਕੀ ਮੰਗਿਆ ਬੋਕ ਦਾ?
ਇਹਦਾ ਬਾਈ ਮੁੱਲ ਕਰਿਆ 170।
ਪਹਿਲਾਂ ਦੱਸ ਇਹ ਕਿਹੜੇ ਲਾਈਨ ਦਾ ਖੂਨ ਦਾ ਬੱਚਾ?
ਇਹ ਬਾਈ ਪਿਓ ਕੰਨੋਂ ਹੈਗਾ ਸੈਦੋ ਕੇ ਬਲੱਡ ਲਾਈਨ ਦਾ ਤੇ ਮਾਂ ਕੰਨੋਂ ਬਾਬੂ ਕੇ ਵਾਲੀ ਲਾਈਨ ਦਾ।
ਹਾਂ, ਬਾਬੂ ਕੌਣ ਹੈਗਾ?
ਬਾਬੂ ਜਾਣਦੇ ਆ, ਬੱਕਰੀਆਂ ਵਾਲੇ ਸਭ ਜਾਣਦੇ ਆ।
ਬਾਬੂ ਬੱਕਰੀਆਂ ਵਾਲਾ ਨੂੰ ਬਾਈ ਸਾਰੇ ਜਾਣਦੇ ਆ। ਠੀਕ ਹੈ, ਮੈਂ ਚਲੋ ਪੁੱਛ ਲਿਆ ਬਾਈ ਨੂੰ ਵੀ ਮਾਂ ਵਾਲੀ ਸਾਈਡ ਬਾਬੂ ਦੀ, ਪੰਮਾ ਸੈਦੋ ਵਾਲੀ ਲਾਈਨ ਦਾ, ਯਾਨੀ ਕਿ ਬੱਕਰੇ ਵਾਲੀ ਲਾਈਨ ਬਣੀ ਉਹ ਖੂਨ ਹੈਗਾ।
ਹਾਂ, ਬਾਬੂ ਕੇ ਵਾਲੀ। ਹਾਂ ਹਾਂ
ਠੀਕ ਹੈ, ਹੁਣ ਇਹਦੇ ਪਿਓ ਦਾ ਕੱਦ ਕਾਠ ਕਿੰਨਾ ਸੀ?
ਹਾਂ। ਇਹਦਾ ਪਿਓ ਦਾ ਕੱਦ ਕਾਠ ਸੀ 45 ਇੰਚ ਬਾਈ, ਉਹ ਲੈ ਗਿਆ ਸੀ ਬਾਈ ਟਿੰਮੀ।
ਠੀਕ ਹੈ, ਠੀਕ ਹੈ, ਤੇ ਇਹਦਾ ਕੱਦ ਕਾਠ ਇਸ ਸਮੇਂ ਕਿੰਨਾ ਹੋਊਗਾ?
ਹਾਂ, ਇਹ ਦੰਦ 6 ਆ ਬਾਈ, 43 ਇੰਚ ਹਾਈਟ ਹੈ ਇਹਦੀ ਹੁਣ।
ਇਹਦੀ ਕੀ ਮੰਗਿਆ ਇਹਦਾ?
ਹਾਂਜੀ ਬਾਈ। ਇਹਦਾ ਮੁੱਲ ਕਰਿਆ 170, ਮੌਕੇ ਤੇ ਹੋ ਜੂ ਮਾਨਤਾ ਨੂੰ।
1,70,000।
ਹਾਂਜੀ ਬਾਈ।
ਵਜਨ ਕਿੰਨਾ ਹੋਊਗਾ?
ਵਜਨ ਲਾ ਲਓ ਅੰਦਾਜ਼ਾ ਕਮਾਂਟਲ ਦੇ ਕਰੀਬ ਹੋਊ,
ਹਾਈਟ ਕਿੰਨੀ ਦੱਸੀ ਸੀ?
43 ਇੰਚ।
43 ਇੰਚ। ਹਾਈਟ ਤਾਂ ਹੋਰ ਵਾਹਵਾ ਕਰ ਜੂਗਾ, 3 ਇੰਚ ਕਰ ਜੂਗਾ ਹੋਰ,
ਹਾਂ ਹਾਂ, ਇਹ ਤਾਂ ਦੰਦ ਸਹੀ ਹੈ ਹਜੇ, 2 ਇੰਚ ਚਾਹੀਦੀ ਹੈ।
2 ਇੰਚ ਤੱਕ ਚਾਹੀਦਾ ਨਾ।
ਹਾਂ
45 46 ਦੇ ਗੇੜ ਤਾਂ ਜਾਣਾ ਚਾਹੀਦਾ ਗਾ ਬੱਚਾ, ਜਿਸ ਹਿਸਾਬ ਨਾਲ ਹੈਗਾ ਗਾ ਇਹ।
ਹਾਂ,
ਖੂਨ ਬੜਾ ਚੰਗਾ ਗਾ। ਬੱਕਰੀ ਦਾ ਰਿਜ਼ਲਟ ਆਇਆ ਇਹਦਾ ਲੈ ਆ ਕਿਸ?
ਹਾਂ, ਰਿਜ਼ਲਟ ਆ ਗਿਆ ਬਾਈ। ਹਾਂ, ਇੱਕ ਵਾਰੀ ਛੱਡਤਾ ਸੀ ਇਹ।
ਠੀਕ ਹੈ, ਇਹਦਾ ਪਿਓ ਕਾਲੇ ਰੰਗ ਦਾ ਸੀ, ਪਿਓ ਕਾਲੇ ਰੰਗ ਦਾ ਸੀ, ਆਪ ਇਹ ਬਰਾਊਨ ਜਿਹਾ ਆ ਗਿਆ ਤੇ ਝਾਲਰ ਚੱਪੇ ਦਾ ਬਹੁਤ ਸੋਹਣਾ ਗਾ ਬੱਕਰਾ।
ਹਾਂ, ਪਿਓ ਇਹਦਾ ਕਾਲੇ ਰੰਗ ਦਾ ਸੀ। ਹਾਂ, ਲੋਹੇ ਕਲਰ।
ਠੀਕ ਹੈ, ਚੰਗੀ ਚੀਜ਼ ਹੈਗੀ।
ਹਾਂ,
ਤੋਰੀ ਇੱਕ ਵਾਰ ਲੰਗੜਾਉਂਦਾ ਲੰਗੜਾਉਂਦਾ ਤਾਂ ਨਹੀਂਗਾ ਹੈ, ਤੋਤੇ ਵਰਗਾ ਨੱਕ ਹੈਗਾ।
ਨਹੀਂ ਨਹੀਂ, ਨੱਕ ਦਾ ਹੀ ਮੁੱਲ ਹੁੰਦਾ ਬਾਈ ਮੇਨ ਚੀਜ਼ ਤਾਂ।
ਹਾਂ, ਆਹ ਦੇਖੋ ਬੂਥੜਾ ਬੜਾ ਸੋਹਣਾ ਇਹਦਾ, ਮੂੰਹ ਕਹਿ ਦਈਏ ਆਪਾਂ, ਮੂੰਹ ਬੜਾ ਸੋਹਣਾ ਗਾ। ਆ ਲੈ, ਇਹਦੇ ਮੱਥੇ ਤੇ ਵੀ ਆਹ ਝਾਲਰ ਹੈਗਾ।
ਇਹ ਬਸ ਬਾਈ ਜਦੋਂ ਥੋੜੀ ਜਿਹੀ ਇਹਦੀ ਉਮਰ ਹੋਰ ਹੋ ਗਈ ਨਾ, ਆਹ ਚੀਜ਼ ਢਲ ਜੂ ਥੱਲੇ ਨੂੰ।
ਟਲ ਜੂਗੀ?
ਹਾਂ।
ਫਿਰ ਥੱਲੇ ਢਲ ਜੂ। ਹੈਂ?
ਹਾਂ, ਥੱਲੇ ਢਲ ਜੂਗਾ।
ਆਹ ਦੇਖੋ, ਇਹਦਾ ਤਾਹਾਂ ਨੂੰ ਵੀ ਮਤਲਬ ਜਾਣੀ ਕਿ ਚਮੜਾ ਚੜਿਆ ਹੋਇਆ ਮਾਸ, ਠੀਕ ਹੈ। ਨਹੀਂ ਆਹ ਚੀਜ਼ ਮੈਨੂੰ ਲੱਗਦਾ ਸ਼ਾਇਦ ਹੀ ਘੱਟ ਹੁੰਦੀ ਹੋਵੇ ਜਾਂ ਹੁੰਦੀ ਨਹੀਂ ਹੈਗੀ, ਹੈ ਨਾ?
ਹਾਂ, ਜੇ ਆਪਾਂ ਨੂੰ ਕਿਸੇ ਵੀਰ ਨੇ ਕਈ ਵਾਰ ਫੋਨ ਤੇ ਪੁੱਛਣਾ ਹੁੰਦਾ, ਨੰਬਰ ਆਪਣਾ ਹੈਗਾ 9814348976।
ਆਹ ਦੇਖੋ ਬਈ ਬੱਕਰਾ ਵਧੀਆ ਬਣਦਾ ਤੰਦ।
ਕਈ ਵਾਰੀ ਕੋਈ ਲੈਣ ਦਾ ਬਾਰੇ ਜਾਂ ਕੋਈ ਜਾਣਕਾਰੀ ਕਰਨੀ ਹੋਵੇ।
ਪਿੰਡ ਕਿਹੜਾ ਬਈ ਤੇਰਾ?
ਪਿੰਡ ਆਪਣਾ ਮਹਾਰਾਜ ਆ।
ਮਹਾਰਾਜ, ਠੀਕ ਹੈ।
ਹਾਂ, ਨੰਬਰ ਹੈਗਾ ਆਪਣਾ 9814348976।
ਮਹਾਰਾਜ ਪਿੰਡ, ਠੀਕ ਹੈ। ਟੈਸਟੀਕਲਾਂ ਦਾ ਵੀ ਸਾਫ ਆ ਬਾਈ, ਥੱਲੋਂ ਦਿਖਾ ਦੇ ਬੱਕਰਾ।
ਹਾਂ ਬਾਈ, ਇਹ ਬਾਈ ਸੋਚ ਵੀ ਪਾਇਆ ਸੀ ਉਦੋਂ, ਇਹ ਥੋੜਾ ਜਿਹਾ ਅਣਜਾਣ ਸੀ ਹਜੇ, ਅਸੀਂ ਇਹਨੂੰ ਫੜ ਕੇ ਨਹੀਂ ਸੀ ਨਾਲ ਲੈ ਕੇ ਜਾਂਦੇ, ਕਿਉਂਕਿ ਜਦੋਂ ਸੋਚ ਪਾਉਣਾ ਹੋਵੇ ਨਾ, ਪਹਿਲਾਂ ਉਹਨੂੰ ਮਹੀਨਾ ਦੋ ਮਹੀਨੇ ਫੜ ਕੇ ਪੈਂਦਾ ਤੋਰਨਾ ਨਾਲ ਬੰਦੇ ਦੇ, ਫੇਰ ਉਹ ਸਿੱਖਦਾ।
ਹਾਂ, ਹਾਂ ਹਾਂ, ਠੀਕ ਹੈ। ਹਾਂ
ਕਿਉਂਕਿ ਜਦੋਂ ਆਪਾਂ ਬੰਦੇ ਦੇ ਨਾਲ ਤੋਰਦੇ ਨਾ, ਫਿਰ ਇਹ ਖਹਿਣ ਲੱਗ ਜਾਂਦਾ ਨਾਲ, ਵੀ ਚੌੜ ਕਰਨ ਲੱਗ ਜਾਂਦਾ ਜਦੋਂ, ਉਦੋਂ ਫਿਰ ਇਹਦਾ ਥੋੜਾ ਜਿਹਾ ਉਦੋਂ ਫਰਕ ਰਹਿ ਗਿਆ ਸੀਗਾ।
ਹਾਂ, ਯਾਨੀ ਕਿ ਨਾਲ ਜਦੋਂ ਸੋਚ ਪਾਉਣਾ ਮਹੀਨਾ 2 ਮਹੀਨੇ ਪਹਿਲਾਂ ਉਹਦੀ ਸਰਵਿਸ ਸ਼ੁਰੂ ਕਰ ਦਿਓ, ਇਹਨੂੰ ਫੜ ਕੇ ਨਾਲ ਤੋਰੋ।
ਹਾਂ, ਤੋਰੋ ਨਾਲ ਉਹਨੂੰ।
ਇਹ ਸੋਹ ਦੇ ਵਿੱਚ ਜਦੋਂ ਆਪਾਂ ਤੋਰਾਂਗੇ, ਆਪਾਂ ਨੂੰ ਜੱਜ ਸਾਹਿਬਾਨ ਕਹਿੰਦੇ ਨੇ ਬੱਕਰੇ ਤੋਰੋ, ਉਦੋਂ ਫਿਰ ਜਦੋਂ ਤੁਰਦਾ ਨਹੀਂਗਾ ਸਾਰੀ ਚਾਲ ਵਿਗੜ ਜਾਂਦੀ, ਉੱਥੇ ਨੰਬਰ ਕੱਟੇ ਜਾਂਦੇ ਨੇ। ਇਹਨੂੰ ਨਾਲ ਤੋਰਨਾ ਸਿੱਖੋ।
ਹਾਂ, ਬਾਕੀ ਇਹਦਾ ਹੋਰ ਸਾਰੇ ਕਾਹੇ ਚ ਓਕੇ।
ਇਹ ਜਿਹੜੇ ਵੀਰ ਬੱਕਰੇ ਬੱਕਰੀਆਂ ਆਪਣੇ ਉਹਦੇ ਵਿੱਚ ਪਾਉਣਾ, ਇਹਨੂੰ ਤੋਰਨਾ ਜ਼ਰੂਰੀ ਆ ਆਪਦੇ ਨਾਲ, ਠੀਕ ਆ। ਇੱਥੋਂ ਫੜ ਕੇ ਵੀ ਆਰਾਮ ਨਾਲ ਤੁਰੀ ਜਾਵੇ ਆਪਦਾ, ਤਾਂ ਮੈਨੂੰ ਲੱਗਦਾ 10-20 ਮਿੰਟ ਇਹਦੇ ਬਾਅਦ ਜ਼ਰੂਰ ਕੱਢੇ ਜਾਣਾ ਨਾ। ਠੀਕ ਆ, ਚੱਲ ਚੰਗਾ ਬਈ।
ਹਾਂ ਬਾਈ, ਓਕੇ ਬਾਈ, ਠੀਕ ਹੈ ਬਾਈ।
ਹੈਂ ਬਈ, ਧੰਨਵਾਦ।